ਪੰਜਾਬ ਵਿਧਾਨ ਸਭਾ ਬਜਟ ਇਜਲਾਸ ਲਈ ਤਰੀਕਾਂ ਦਾ ਐਲਾਨ। 20 ਤੋਂ 28 ਮਾਰਚ ਤੱਕ ਚੱਲੇਗਾ ਬਜਟ ਇਜਲਾਸ। ਸਾਲਾਨਾ ਬਜਟ 24 ਮਾਰਚ ਨੂੰ ਪੇਸ਼ ਕੀਤੇ ਜਾਣ ਦੀ ਸੰਭਾਵਨਾ। ਪੰਜਾਬ ਵਿਧਾਨ ਸਭਾ ਦਾ ਬਜਟ ਇਜਲਾਸ 20 ਮਾਰਚ ਤੋਂ ਸ਼ੁਰੂ ਹੋਣ ਜਾ ਰਿਹਾ ਹੈ ਅਤੇ ਇਹ ਇਜਲਾਸ 28 ਮਾਰਚ ਤੱਕ ਚੱਲੇਗਾ। ਇਹ ਫੈਸਲਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਪ੍ਰਧਾਨਗੀ ਹੇਠ ਹੋਈ ਕੈਬਨਿਟ ਮੀਟਿੰਗ ਵਿੱਚ ਲਿਆ ਗਿਆ। ਇਜਲਾਸ ਦੇ ਪਹਿਲੇ ਦਿਨ ਦੀ ਗੱਲ ਕਰੀਏ ਤਾਂ 20 ਮਾਰਚ ਨੂੰ ਸ਼ਰਧਾਂਜਲੀਆਂ ਦਿੱਤੀਆਂ ਜਾਣਗੀਆਂ ਅਤੇ ਉਸੇ ਦਿਨ ਰਾਜਪਾਲ ਸਦਨ ਨੂੰ ਸੰਬੋਧਨ ਕਰਨਗੇ। ਰਾਜਪਾਲ ਦੇ ਭਾਸ਼ਣ ਅਤੇ ਧੰਨਵਾਦ ਦਾ ਮਤਾ ਦੂਜੇ ਦਿਨ ਯਾਨੀ ਕਿ 21 ਮਾਰਚ ਨੂੰ ਪੇਸ਼ ਕੀਤਾ ਜਾਵੇਗਾ। 23 ਮਾਰਚ ਨੂੰ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਵਸ ਦੇ ਕਾਰਨ ਬਜਟ ਸਮਾਗਮ ਨਹੀਂ ਹੋਵੇਗਾ, ਜਦਕਿ 24 ਮਾਰਚ ਨੂੰ ਪੰਜਾਬ ਦਾ ਬਜਟ ਪੇਸ਼ ਕੀਤਾ ਜਾਵੇਗਾ। ਇਸ ਬਾਰੇ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੇ ਜਾਣਕਾਰੀ ਦਿੱਤੀ।
ਪੰਜਾਬ ਕਾਬੀਨਾ ਦੀ ਬੈਠਕ ਜਿਹੜੀ ਹੈ ਉਹ ਮੁਨੱਕਦ ਕੀਤੀ ਗਈ ਔਰ ਉਹਦੇ ਵਿੱਚ ਪੰਜ ਸੱਤ ਬੜੇ ਅਹਿਮ ਫੈਸਲੇ ਜਿਹੜੇ ਆ ਉਹ ਕੈਬਨਿਟ ਨੇ ਲਏ। ਔਰ ਸਭ ਤੋਂ ਪਹਿਲਾਂ ਤਾਂ ਜਿਹੜਾ ਇਹ ਹੈ ਕਿ ਜਿਹੜਾ ਵਿਧਾਨ ਸਭਾ ਦਾ ਇਜਲਾਸ ਹੈ ਉਹ 20 ਮਾਰਚ ਨੂੰ ਉਹਨਾਂ ਨੇ ਬੁਲਾਉਣ ਦਾ ਕੈਬਨਿਟ ਨੇ ਉਹਦੀ ਇਜਾਜ਼ਤ ਜਾਂ ਉਹਦੀ ਮਨਜ਼ੂਰੀ ਦਿੱਤੀ ਹੈ। ਔਰ ਇਹਦੀ ਵਜ੍ਹਾ, ਹਾਲਾਂਕਿ ਕੈਬਨਿਟ ਨੂੰ ਇਸ ਗੱਲ ਤੇ ਥੋੜ੍ਹਾ ਜਿਹਾ ਫਿਕਰ ਵੀ ਸੀ ਕਿਉਂਕਿ ਲੇਟ ਹੋ ਗਏ, ਔਰ ਇਹਦੀ ਵਜ੍ਹਾ ਇਹ ਸੀ, ਨਹੀਂ ਤਾਂ ਨਾਰਮਲੀ ਮਿਡ ਮਾਰਚ ਆਉਂਦਾ। ਕਾਂਗਰਸ ਪਾਰਟੀ ਦਾ ਜਿਹੜਾ ਕਨਵੈਨਸ਼ਨ ਹੈ ਉਹ ਜਿਹੜਾ ਹਰ 5 ਸਾਲ ਬਾਅਦ ਹੁੰਦਾ, ਉਹ 16, 17, 18 ਮਾਰਚ ਦਾ ਉਹ ਕਾਂਗਰਸ ਪਾਰਟੀ ਦਾ ਦਿੱਲੀ 'ਚ ਉਹ ਇਜਲਾਸ ਹੋ ਰਿਹਾ। ਤਾਂ ਬਜਟ ਦਾ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ ਹੈ ਕਿ ਸਾਡੀ ਇਹ ਪੁਰਜ਼ੋਰ ਕੋਸ਼ਿਸ਼ ਹੈ, ਪੁਰਖਲੂਸ ਕੋਸ਼ਿਸ਼ ਹੈ ਕਿ ਪੰਜਾਬ ਜਿਹੜਾ ਹੈ ਆਪਣੇ ਪੈਰਾਂ ਤੇ ਖੜ੍ਹਾ ਹੋ ਸਕੇ। ਪੰਜਾਬ ਔਰ ਖਾਸ ਕਰਕੇ ਪੰਜਾਬੀ ਜਿਹੜੇ ਸਾਡੇ ਬੱਚੇ ਹੈ, ਇਹਨਾਂ ਨੂੰ ਰੁਜ਼ਗਾਰ ਦੇ ਮੌਕੇ ਅਸੀਂ ਪੈਦਾ ਕਰਕੇ ਦਈਏ। ਸਾਡੇ ਬੱਚਿਆਂ ਨੂੰ ਪਰਦੇਸਾਂ ਦੇ ਵਿੱਚ ਰੋਟੀ ਪਿੱਛੇ ਦਰ-ਬਦਰ ਦੀਆਂ ਠੋਕਰਾਂ ਨਾ ਖਾਣੀਆਂ ਪੈਣ, ਕੋਈ ਸਾਡੇ ਬੱਚਿਆਂ ਨੂੰ ਗਰੀਬ ਸਮਝ ਕੇ ਕੋਈ ਹੰਕਾਰ ਦੀ ਨਿਗਾਹ ਨਾਲ ਨਾ ਦੇਖੇ। ਉਹਦੇ ਲਈ ਪੰਜਾਬ ਨੂੰ ਆਰਥਿਕ ਤੌਰ ਤੇ ਮਜ਼ਬੂਤ ਹੋਣਾ ਪੈਣਾ। ਸੋ ਇਸ ਬਜਟ ਦਾ ਜਿਹੜਾ ਪ੍ਰਾਇਮਰੀ ਫੋਕਸ ਹੋਏਗਾ ਉਹ ਇਹੀ ਹੈ ਕਿ ਪੰਜਾਬ ਨੂੰ ਪਟੜੀ ਤੇ ਚੜਾਇਆ ਜਾਵੇ ਔਰ ਪੰਜਾਬ ਦੇ ਵਿੱਚ ਜੋ ਖਰਚੇ ਹੈ ਔਰ ਆਮਦਨ ਹੈ ਉਹਨਾਂ 'ਚ ਜਿਹੜਾ ਖਸਾਰਾ ਹੈ, ਇਹ ਖਸਾਰੇ ਨੂੰ ਖਤਮ ਕੀਤਾ ਜਾਵੇ, ਕਿਉਂਕਿ ਜਿਹੜਾ ਆਮਦਨ ਘੱਟ ਹੋਣ ਦੀ ਵਜ੍ਹਾ ਨਾਲ ਜਿਹੜਾ ਖਸਾਰਾ ਹੈ ਉਹ ਕਰਜ਼ ਬਣ ਜਾਂਦਾ ਹੈ ਔਰ ਕਰਜ਼ ਜਿਹੜਾ ਹੈ ਫਿਰ ਆਉਣ ਵਾਲੀਆਂ ਪੀੜ੍ਹੀਆਂ ਦੇ ਸਿਰ ਚੜ੍ਹ ਜਾਂਦਾ ਹੈ ਵਿਆਜ ਦਾ। ਸੋ ਜਿਹਨੂੰ ਅੰਗਰੇਜ਼ੀ 'ਚ ਫਾਈਨੈਂਸ਼ੀਅਲ ਕੰਸੋਲੀਡੇਸ਼ਨ ਕਹਿੰਦੇ ਆ। ਔਰ ਦੂਸਰਾ ਹੈ ਕਿ ਜਿੰਨਾ ਵੀ ਪੰਜਾਬ ਦਾ ਪੈਸਾ ਹੋਏਗਾ, ਜਿਹੜੀਆਂ ਗਵਰਨਮੈਂਟ ਆਫ ਇੰਡੀਆ ਦੀਆਂ ਸੈਂਟਰਲੀ ਸਪਾਂਸਰਡ ਸਕੀਮਸ ਹੈ, ਚਾਹੇ ਉਹ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਹੈ, ਰਾਸ਼ਟਰੀ ਕ੍ਰਿਸ਼ੀ ਵਿਕਾਸ ਯੋਜਨਾ ਹੈ, ਅੰਮ੍ਰਿਤ ਸਕੀਮ ਹੈ, ਸਮਾਰਟ ਸਿਟੀ ਸਕੀਮ ਹੈ, ਵਗੈਰਾ ਵਗੈਰਾ। ਸਾਨੂੰ ਇਹ ਹੈ ਕਿ ਸਾਡੀ ਜਿਹੜੀ ਠਿਆਨੀ ਹੈ ਉਹ ਰੁਪਈਏ ਚੱਲੇ। ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦਾ ਜਿੰਨਾ ਵੀ ਪੈਸਾ ਹੈ ਅਸੀਂ ਇਹਨਾਂ ਸਕੀਮਾਂ ਨਾਲ ਡਵਟੇਲ ਕਰੀਏ, ਕਿਉਂਕਿ ਪੰਜਾਬ ਨੂੰ ਇਸ ਦੀ ਐਡਵਾਂਟੇਜ ਮਿਲੇ।
ਕੈਬਨਿਟ ਮੀਟਿੰਗ ਦੇ ਦੌਰਾਨ ਨਾਜਾਇਜ਼ ਮਾਈਨਿੰਗ ਤੇ ਵੀ ਜ਼ੋਰਦਾਰ ਚਰਚਾ ਹੋਈ। ਕੈਪਟਨ ਸਰਕਾਰ ਨੇ ਇਸ ਤੇ ਕਈ ਅਹਿਮ ਫੈਸਲੇ ਲਏ ਨੇ।
ਔਰ ਇੱਕ ਕੈਬਨਿਟ ਸਬ ਕਮੇਟੀ ਬਣੀ ਹੈ, ਜਿਹਦੇ ਚ ਕਿ Minister of Local Government, Minister of Rural Development, Finance Minister ਇੱਕ, ਔਰ ਉਹਨਾਂ ਨੇ ਹਦਾਇਤ ਕੀਤੀ ਹੈ ਕਿ 30 ਅਪ੍ਰੈਲ ਤੱਕ ਜਿੰਨਾ ਵੀ ਇਲੀਗਲ ਮਾਈਨਿੰਗ ਹੋ ਰਹੀ ਹੈ ਔਰ ਮਾਈਨਿੰਗ ਪਾਲਿਸੀਜ਼ ਦੇ ਵਿੱਚ ਜੇ ਕੋਈ ਕਮੀ ਹੈ, ਤਾਂ ਇਹ ਕੈਬਨਿਟ ਸਬ ਕਮੇਟੀ 30 ਅਪ੍ਰੈਲ ਤੱਕ ਕੈਬਨਿਟ ਨੂੰ ਰਿਪੋਰਟ ਕਰੇਗੀ ਔਰ ਇਹ ਜਿਹੜੀ ਇਲੀਗਲ ਜਾਂ ਜਿਹੜਾ ਕੁਝ ਹੈ, ਇਹਨੂੰ ਸਦਾ ਸਦਾ ਲਈ ਪੰਜਾਬ ਦੇ ਵਿੱਚ ਦਫਨ ਕਰ ਦੇਗੀ ਜਾਂ ਖਤਮ ਕਰ ਦੇਗੀ। ਇਹ ਸੀਐਮ ਸਾਹਿਬ ਨੇ ਹਦਾਇਤ ਦਿੱਤੀ।
ਗੋਲਡ ਮੈਡਲਿਸਟ ਕੁਸ਼ਤੀ ਚੈਂਪੀਅਨ ਨੂੰ ਡੀਐਸਪੀ ਬਣਾਇਆ ਜਾਵੇਗਾ ਜਾਂ ਨਹੀਂ, ਇਸ ਬਾਰੇ ਕੈਬਨਿਟ ਦੇ ਵਿੱਚ ਵਿਚਾਰ ਵਟਾਂਦਰਾ ਹੋਇਆ।
ਕੈਬਨਿਟ ਨੇ ਇਹ ਵੀ ਫੈਸਲਾ ਕੀਤਾ ਕਿ ਜਿਹੜੀ ਸਾਡੀ ਐਥਲੀਟ ਹੈ ਰੈਸਲਿੰਗ ਦੇ ਵਿੱਚ, ਉਹਨਾਂ ਨੇ ਕਾਮਨਵੈਲਥ ਗੇਮਸ ਗੋਲਡ ਮੈਡਲ ਹਾਸਲ ਕੀਤਾ ਹੈ, ਬੀਬਾ ਨਵਜੋਤ ਸ਼ਾਇਦ ਉਹਨਾਂ ਦਾ ਨਾਮ ਹੈ, ਕਿ ਉਹਨਾਂ ਨੂੰ ਗਵਰਨਮੈਂਟ ਜੌਬ ਜਿਹੜੀ ਹੈ ਉਹ ਦੇਈ ਜਾਵੇ। ਸਾਰੇ ਕੈਬਨਿਟ ਦਾ ਤਾਂ ਮੰਨਣਾ ਇਹ ਸੀ ਕਿ ਉਹਨਾਂ ਨੂੰ ਡੀਐਸਪੀ ਦੇ ਰੈਂਕ ਦਿੱਤਾ ਜਾਵੇ, ਪਰ ਉਹਨਾਂ ਨੇ ਇਹ ਕਿਹਾ ਕਿ ਅਗਲੇ ਕੈਬਨਿਟ 'ਚ ਇਹਨੂੰ ਅਨਾਉਂਸ ਅੱਜ ਭਾਵੇਂ ਕਰ ਦੋ, ਪਰ ਹੋ ਸਕਦਾ ਸ਼ਾਇਦ ਐਜੂਕੇਸ਼ਨਲ ਕੁਆਲੀਫਿਕੇਸ਼ਨਸ ਉਹ ਪਤਾ ਨਹੀਂ ਸੀ ਕੈਬਨਿਟ ਨੂੰ ਉਹ ਕਿੰਨੀਆਂ ਹੈਗੀਆਂ। ਸੋ ਜੇ ਐਜੂਕੇਸ਼ਨ ਦੀ ਉਹਨਾਂ ਦੀ ਪੂਰੀ ਹੋਈ, ਬੀਏ ਹੋਈ, ਤਾਂ ਫਿਰ ਡੀਐਸਪੀ ਤੇ ਉਹਨਾਂ ਨੇ ਸੁਜੈਸਟ ਕੀਤਾ ਔਰ ਇਹਦਾ ਮਤਾ ਜਿਹੜਾ ਹੈ, ਇਹਦਾ ਰੈਜ਼ੋਲੂਸ਼ਨ ਜਿਹੜਾ ਉਹ ਅਗਲੀ ਕੈਬਨਿਟ 'ਚ ਆਏਗਾ।
ਕਾਂਗਰਸ ਦੇ ਐਮਐਲਏਸ ਦੀ ਹੋਈ ਮੀਟਿੰਗ ਵਿੱਚ ਇਹ ਗੱਲ ਚਰਚਾ ਦਾ ਵਿਸ਼ਾ ਬਣੀ ਰਹੀ ਕਿ ਸਰਕਾਰ ਨੂੰ ਆਪਣੀ ਕਾਰਗੁਜ਼ਾਰੀ ਵਿੱਚ ਸੁਧਾਰ ਕਰਨਾ ਚਾਹੀਦਾ ਹੈ। ਕੈਪਟਨ ਨੂੰ ਵਿਧਾਇਕਾਂ ਨੇ ਸਪਸ਼ਟ ਕਿਹਾ ਕਿ ਸਰਕਾਰ ਦੇ ਇੱਕ ਸਾਲ ਤੇ ਕੀਤੇ ਕੰਮ ਨਜ਼ਰ ਨਹੀਂ ਆ ਰਹੇ। ਇਹ ਚਰਚਾ ਵੀ ਕੀਤੀ ਕਿ ਸਰਕਾਰ ਦਾ ਇੱਕ ਸਾਲ ਪੂਰਾ ਹੋਣ ਦੇ ਜਸ਼ਨ ਕਿਸ ਤਰ੍ਹਾਂ ਮਨਾਏ ਜਾਣ, ਜਦੋਂ ਸਰਕਾਰ ਦੇ ਕੋਲ ਕੁਝ ਵੀ ਦੱਸਣ ਨੂੰ ਨਹੀਂ।
ਐਮਐਲਏਜ਼ ਦੀ ਜਿਹੜੀ ਮੀਟਿੰਗ ਹੈ, ਕਿਉਂਕਿ ਅੱਜ ਦੂਸਰੇ ਦਿਨ ਵੀ ਚੱਲੀ ਔਰ 7-8 ਘੰਟੇ ਚੱਲੀ, ਹਰ ਐਮਐਲਏਜ਼ ਨੇ ਆਪਣੇ ਜਿਹੜੇ ਹਲਕੇ ਹੈ ਉਹਨਾਂ ਦੀਆਂ ਕੀ ਖੁਆਇਸ਼ਾਤ ਹੈ, ਐਮਐਲਏਜ਼ ਕੀ ਚਾਹੁੰਦੇ ਹੈ, ਉਹਨਾਂ ਨੇ ਇਲੈਕਸ਼ਨ 'ਚ ਕੀ ਵਾਅਦੇ ਕੀਤੇ ਸੀ, ਔਰ ਇਸ ਕਿਸਮ ਦੇ ਹਰ ਐਮਐਲਏ ਨੂੰ 10-10 12-12 ਮਿੰਟ ਆਪਣੀ ਗੱਲ ਕਹਿਣ ਦਾ ਮੌਕਾ ਮਿਲਿਆ ਔਰ ਕਈ ਸੁਝਾਅ ਜਿਹੜੇ ਸੀ ਐਮਐਲਏਜ਼ ਦੇ ਉਹ ਬੜੇ ਅੱਛੇ ਹੈ, ਉਹਨਾਂ ਨੂੰ ਨੋਟ ਕਰ ਲਿਆ ਗਿਆ ਹੈ। ਕੁਝ ਐਮਐਲਏਜ਼ ਚਾਹੁੰਦੇ ਸੀ ਕਿ ਉਹਨਾਂ ਦੇ ਹਲਕੇ ਦੇ ਜਿਹੜੇ ਮਸਲੇ ਹੈ ਉਹ ਜਿਹੜੇ ਬਜਟਰੀ ਪ੍ਰਪੋਜ਼ਲਸ ਬਣਨਗੇ ਉਹਨਾਂ ਦਾ ਹਿੱਸਾ ਬਣਨ, ਵਗੈਰਾ ਵਗੈਰਾ।
ਸਖਤਾਈ ਲਈ ਵੀ ਕਿਹਾ ਵੀ ਸਖਤਾਈ ਵਰਤੀ ਜਾਵੇ।
ਤੇ ਜਾਂ ਭ੍ਰਿਸ਼ਟਾਚਾਰ ਤੇ ਲਗਾਮ।
ਹਾਂ ਬਿਲਕੁਲ, ਔਰ ਕਿਉਂਕਿ ਦੇਖੋ, ਐਮਐਲਏ ਜਿਹੜੇ ਹੈ ਉਹ ਜਨਤਾ ਦੇ ਨੁਮਾਇੰਦੇ ਹੁੰਦੇ ਆ ਔਰ ਇੱਕ ਕਿਸਮ ਦਾ ਉਹਨਾਂ ਕੋਲੇ ਨਬਜ਼ ਹੁੰਦੀ ਹੈ ਪੰਜਾਬ ਦੀ, ਔਰ ਪੰਜਾਬ ਦੇ ਲੋਕਾਂ ਦੀਆਂ ਕੀ ਆਸਾਂ ਉਮੀਦਾਂ ਹੈ ਔਰ ਉਹਨਾਂ ਦੇ ਆਪਣੇ ਇਲਾਕੇ ਦੀਆਂ ਲੋਕਾਂ ਦੀ ਕੀ ਆਸਾਂ ਉਮੀਦਾਂ ਹੈ। ਸੋ ਇਹ ਗੱਲਾਂ ਜਿਹੜੀਆਂ ਉਹਨਾਂ ਨੇ ਬੜੀਆਂ ਖੁੱਲ੍ਹ ਕੇ, ਔਰ ਮੈਨੂੰ ਲੱਗਦਾ ਕਿ ਪਿਛਲਾ ਜਿਹੜਾ 4 ਦਿਨ ਪਹਿਲਾਂ ਵੀ ਸੀਐਮ ਸਾਹਿਬ ਇੱਥੇ ਮਿਲੇ ਸੀ ਐਮਐਲਏਜ਼ ਨੂੰ, ਅੱਜ ਫੇਰ ਮਿਲੇ, ਤਾਂ ਤਕਰੀਬਨ 12-13 ਘੰਟੇ ਐਮਐਲਏਜ਼ ਤੇ ਜਿਹੜੇ ਖਿਆਲਾਤ ਹੈ ਉਹ ਸੀਐਮ ਸਾਹਿਬ ਨੇ ਤੇ ਤਮਾਮ ਕੈਬਨਿਟ ਨੇ ਸੁਣੇ। ਔਰ ਕੁਝ ਤਾਂ ਪ੍ਰਪੋਜ਼ਲਸ ਐਸੀਆਂ ਜਿਨ੍ਹਾਂ ਦਾ ਕੋਈ ਫਾਈਨੈਂਸ਼ੀਅਲ ਬਰਡਨ ਵੀ ਨਹੀਂ ਹੁੰਦਾ, ਪਰ ਉਹਦੇ ਨਾਲ ਦਰੁਸਤੀ ਹੋ ਜਾਂਦੀ ਹੈ। ਸੋ ਅੱਜ ਬੇਸਿਕਲੀ ਮੈਂ ਇਹ ਜਿਹੜੀਆਂ ਮੀਟਿੰਗਾਂ ਐਮਐਲਏਜ਼ ਨਾਲ ਹੋਈਆਂ ਤੇ ਕੈਬਨਿਟ 'ਚ ਹੋਈਆਂ, ਉਹਨਾਂ ਨਾਲ ਮੈਨੂੰ ਬੜੀ ਸੰਤੁਸ਼ਟੀ ਹੈ, ਮੈਂ ਬੜਾ ਮੁਤਮਈਨ ਹਾਂ ਜੀ।
ਕੈਬਨਿਟ ਦੀ ਮੀਟਿੰਗ ਵਿੱਚ ਇਹ ਵੀ ਫੈਸਲਾ ਕੀਤਾ ਗਿਆ ਕਿ 15 ਮਾਰਚ ਨੂੰ ਸ਼ਾਹਕੋਟ ਅਤੇ ਗੁਰਦਾਸਪੁਰ ਵਿੱਚ 30 ਮਾਰਚ ਨੂੰ ਕਿਸਾਨ ਕਰਜ਼ਾ ਮਾਫੀ ਦੇ ਸਮਾਗਮ ਕੀਤੇ ਜਾਣਗੇ। 9 ਦਿਨਾਂ ਬਜਟ ਇਜਲਾਸ ਦਾ 28 ਮਾਰਚ ਨੂੰ ਆਖਰੀ ਦਿਨ ਹੋਵੇਗਾ। ਇਸ ਤੋਂ ਬਾਅਦ ਸਦਨ ਨੂੰ ਅਣਮਿੱਥੇ ਸਮੇਂ ਲਈ ਮੁਅੱਤਲ ਕਰ ਦਿੱਤਾ ਜਾਵੇਗਾ। ਖੈਰ, ਇਸ ਸਾਲ ਦਾ ਬਜਟ ਇਜਲਾਸ ਖਾਸਾ ਰੌਲੇ ਰੱਪੇ ਭਰਪੂਰ ਰਹਿਣ ਦੀ ਉਮੀਦ ਹੈ। ਆਮ ਲੋਕਾਂ ਨੂੰ ਇਸ ਬਜਟ ਤੋਂ ਕਿੰਨੀ ਕੁ ਰਾਹਤ ਮਿਲਦੀ ਹੈ, ਇਹ ਬਜਟ ਤੋਂ ਬਾਅਦ ਹੀ ਪਤਾ ਲੱਗੇਗਾ।